ਜਦੋਂ ਤਿੰਨ ਖੇਤੀ ਕਾਨੂੰਨਾਂ ਦਾ ਅੰਦੋਲਨ ਦਿੱਲੀ ਚੱਲਿਆ, ਉਦੋਂ ਕਿਸਾਨ ਜਥੇਬੰਦੀਆਂ ਦੇ ਸਾਹਮਣੇ ਕੋਈ ਵੀ ਸਿਆਸਤਦਾਨ ਨਹੀਂ ਸੀ ਖੜਦਾ, ਕੋਈ ਵੀ ਸਿਆਸਤ ਨਹੀਂ ਸੀ ਖੜਦੀ। ਉਦੋਂ ਐਂ ਲੱਗਦਾ ਸੀ ਕਿ ਕਿਸਾਨ ਜਥੇਬੰਦੀਆਂ ਸਿਆਸਤ ਦੇ ਉੱਪਰ ਭਾਰੂ ਹੋ ਗਈਆਂ, ਪਰ ਜਿਸ ਤਰੀਕੇ ਦੇ ਨਾਲ ਤਿੰਨ ਖੇਤੀ ਕਾਨੂੰਨ ਵਾਪਸ ਕਰਵਾ ਕੇ ਆ ਕੇ ਕਿਸਾਨ ਜਥੇਬੰਦੀਆਂ ਦੁਫਾੜ ਹੁੰਦੀਆਂ ਨੇ, ਆਡੋ ਪਾਟ ਹੁੰਦੀਆਂ ਨੇ, ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਉੱਪਰ ਮੁੜ ਤੋਂ ਸਿਆਸਤ ਭਾਰੂ ਹੋ ਜਾਂਦੀ ਹੈ। ਉਹ ਕਿਸਾਨ ਜਥੇਬੰਦੀਆਂ ਜਿਹਦੇ ਤੋਂ ਪੁੱਛੇ ਬਿਨਾਂ ਕੇਂਦਰ ਦੀ ਸਰਕਾਰ ਦੇ ਵਿੱਚ ਵੀ ਕੋਈ ਹਿੱਲ ਜੁਲ ਨਹੀਂ ਸੀ, ਜਦੋਂ ਤਿੰਨ ਖੇਤੀ ਕਾਨੂੰਨਾਂ ਦਾ ਅੰਦੋਲਨ ਦਿੱਲੀ ਦੇ ਧਰਤੀ ਤੇ ਚੱਲ ਰਿਹਾ ਸੀ, ਕਿ ਆਖਰ ਇਹੋ ਜਿਹਾ ਅੱਜ ਕੀ ਹੋ ਗਿਆ ਕਿ ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਤਾਕਤਵਰ ਕਿਸਾਨ ਜਥੇਬੰਦੀਆਂ ਸੀ, ਉਹ ਚੰਡੀਗੜ੍ਹ ਜਾ ਕੇ ਵੀ ਧਰਨਾ ਨਹੀਂ ਲਾ ਸਕੀਆਂ। ਆਖਰ ਕਿੱਥੇ ਘਾਟ ਰਹਿ ਗਈ, ਕੀ ਘਾਟ ਰਹਿ ਗਈ, ਜਿਨ੍ਹਾਂ ਘਾਟਾਂ ਕਰਕੇ ਕਿਸਾਨ ਜਥੇਬੰਦੀਆਂ ਪੰਜਾਬ ਸਰਕਾਰ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਟਰੀਟ ਕੀਤਾ, ਕੁਛ ਵੀ ਉਸ ਚੀਜ਼ ਨੂੰ ਤੁਸੀਂ ਕਹਿ ਲਓ, ਉਹ ਕਿਸਾਨ ਜਥੇਬੰਦੀਆਂ ਦੀ ਸਿੱਧਮ ਸਿੱਧੀ ਕਿਤੇ ਨਾ ਕਿਤੇ ਲੋਕਾਂ ਨੂੰ ਲੱਗਦਾ ਕਿ ਉਹ ਤਾਕਤ ਹੁਣ ਨਹੀਂ ਰਹੀ ਹੈਗੀ ਜਿਹੜੀ ਤਾਕਤ ਅੱਜ ਤੋਂ ਚਾਰ ਸਾਲ ਪਹਿਲਾਂ ਦਿੱਲੀ ਦੇ ਬਾਰਡਰਾਂ ਦੇ ਉੱਪਰ ਕਿਸਾਨ ਜਥੇਬੰਦੀਆਂ ਦੀ ਤਾਕਤ ਸੀ। ਲੋਕਾਂ ਨੂੰ ਕੀ ਲੱਗਦਾ? ਲੋਕਾਂ ਨੂੰ ਲੱਗਦਾ ਕਿ ਇੱਕ ਤਾਂ ਕਿਸਾਨ ਜਥੇਬੰਦੀਆਂ ਅੱਡੋ ਪਾਟ ਹੋ ਗਈਆਂ, ਇਸ ਕਰਕੇ ਤਾਕਤ ਨਹੀਂ ਰਹੀ। ਦੂਜਾ ਲੋਕਾਂ ਨੂੰ ਲੱਗਦਾ ਕਿ ਹੋ ਸਕਦਾ ਜਥੇਬੰਦੀਆਂ ਅਲੱਗ-ਅਲੱਗ ਜਥੇਬੰਦੀਆਂ ਹੋਣ ਕਰਕੇ ਲਗਾਤਾਰ ਧਰਨੇ ਦੇ ਰਹੇ ਨੇ ਕਿ ਲੋਕ ਪਿੱਛੇ ਹਟ ਗਏ, ਇਸ ਕਰਕੇ ਕਿਸਾਨ ਜਥੇਬੰਦੀਆਂ ਦੀ ਤਾਕਤ ਨਹੀਂ ਰਹੀ ਹੈਗੀ। ਸੋਚਣ ਵਾਲੀ ਗੱਲ ਤਾਂ ਹੈਗੀ ਹੈ ਕਿ ਉਹ ਕਿਸਾਨ ਜਥੇਬੰਦੀਆਂ ਜਿਨ੍ਹਾਂ ਦੀ ਜਿਹੜੀ ਮੈਂਬਰਸ਼ਿਪ ਵੀ ਹੈ, ਉਹ ਵੀ ਲੱਖਾਂ ਦੇ ਵਿੱਚ ਮੈਂਬਰਸ਼ਿਪ ਹੈ, ਕਿ ਆਖਰ ਅੱਜ ਇਹੋ ਜਿਹਾ ਕੀ ਹੋ ਗਿਆ ਕਿ ਜਦੋਂ ਐਸਕੇਐਮ ਦੀ ਪੰਜਾਬ ਦੀ ਇਕਾਈ ਨੇ ਐਲਾਨ ਕੀਤਾ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਜਾਵਾਂਗੇ, ਚੰਡੀਗੜ੍ਹ ਦੇ ਵਿੱਚ ਜਾ ਕੇ ਪੰਜ ਮਾਰਚ ਨੂੰ ਅਸੀਂ ਪੱਕਾ ਮੋਰਚਾ ਲਾਵਾਂਗੇ। ਪੰਜਾਬ ਸਰਕਾਰ ਦੇ ਨਾਲ ਮੀਟਿੰਗ ਅਸਫਲ ਰਹਿੰਦੀ ਹੈ, ਗੱਲ ਕਿਸੇ ਤਣ ਪੱਤਣ ਨਹੀਂ ਲੱਗਦੀ। ਸੀਐਮ ਕਹਿੰਦੇ ਕਿ ਜੋ ਤੁਹਾਡੇ ਤੋਂ ਹੁੰਦਾ ਹੁਣ ਤੁਸੀਂ ਕਰ ਲਓ, ਹੁਣ ਤੁਸੀਂ ਮੋਰਚਾ ਹੀ ਲਾ ਲਓ। ਮੋਰਚਾ ਲਾਣ ਨਹੀਂ ਦਿੱਤਾ ਗਿਆ, ਫੜੋ ਫੜਾਈਆਂ ਸ਼ੁਰੂ ਹੋ ਗਈਆਂ, ਕੁਝ ਬੰਦੇ ਜੇਲ੍ਹ ਭੇਜਤੇ, ਇੱਕ ਥਾਣੇ ਦੇ ਵਿੱਚ ਡਿਟੇਨ ਕਰਕੇ ਸ਼ਾਮ ਨੂੰ ਆਪਣੇ ਘਰ ਭੇਜਤੇ। ਮੋਰਚਾ ਅਸਫਲ ਕਿਸਾਨਾਂ ਦਾ ਹੋ ਗਿਆ। ਕੀ ਕਿਸਾਨ ਜਥੇਬੰਦੀਆਂ ਦੀ ਇਹ ਵੱਡੀ ਘਾਟ ਹੈ ਕਿ ਕਿਸਾਨ ਜਥੇਬੰਦੀਆਂ ਪਾਟੋ ਧਾੜ ਹੋ ਗਈਆਂ, ਇਸ ਕਰਕੇ ਕਿਸਾਨ ਜਥੇਬੰਦੀਆਂ ਦਾ ਅਸਰ ਰਸੂਖ ਘਟ ਗਿਆ, ਸਰਕਾਰਾਂ ਦੇ ਉੱਪਰ ਕਿਸਾਨ ਜਥੇਬੰਦੀਆਂ ਦਬਾਅ ਇਸ ਕਰਕੇ ਹੋ ਗਿਆ ਕਿ ਗਿਣਤੀ ਤਮਾਮ ਹੋ ਗਈ ਕਿਸਾਨ ਜਥੇਬੰਦੀਆਂ ਦੀ? ਆਖਰ ਕੀ ਕਾਰਨ ਨੇ, ਤੁਹਾਨੂੰ ਕੀ ਲੱਗਦਾ ਕਿ ਕਿਹਨਾਂ ਕਾਰਨਾਂ ਕਰਕੇ ਕਿਸਾਨ ਜਥੇਬੰਦੀਆਂ ਦੁਫਾੜ ਹੋ ਗਈਆਂ? ਦੇਖੋ ਕਿ ਕਿਸਾਨ ਜਥੇਬੰਦੀਆਂ ਜਦੋਂ ਦਿੱਲੀ ਦਾ ਮੋਰਚਾ ਲੱਗਿਆ ਸੀ, ਉਦੋਂ ਕਿਸਾਨ ਜਥੇਬੰਦੀਆਂ ਦੀ ਜਿਹੜੀ ਤਾਕਤ ਸੀ, ਉਹ ਤਾਕਤ ਸਿਰ ਚੜ੍ਹ ਕੇ ਬੋਲਦੀ ਸੀ। ਪੰਜਾਬ ਦੇ ਵਿੱਚ ਕੋਈ ਪੋਲੀਟੀਕਲ ਧਿਰ ਰੈਲੀ ਨਹੀਂ ਸੀ ਕਰ ਸਕਦੀ, ਕੋਈ ਵੀ ਸਿਆਸੀ ਬੰਦਾ ਕਿਸੇ ਤਰੀਕੇ ਦਾ ਆਪਣਾ ਰਾਜਨੀਤਿਕ ਇਕੱਠ ਨਹੀਂ ਸੀ ਕਰ ਸਕਦਾ ਕਿਸਾਨ ਜਥੇਬੰਦੀਆਂ ਨੂੰ ਪੁੱਛੇ ਤੋਂ ਬਿਨਾਂ। ਕਿਸਾਨ ਜਥੇਬੰਦੀਆਂ ਨੂੰ ਪੁੱਛੇ ਤੋਂ ਬਿਨਾਂ ਪਾਣੀ ਨਹੀਂ ਸੀ ਪੀਂਦੇ ਲੀਡਰ, ਪਰ ਅੱਜ ਟਿੱਚ ਜਾਣਦੇ ਨੇ ਕਿਸਾਨ ਜਥੇਬੰਦੀਆਂ ਨੂੰ। ਇਹਦਾ ਕਾਰਨ ਕੀ ਹੈ? ਕਾਰਨ ਇਹਦਾ ਇੱਕ ਤਾਂ ਦੇਖੋ ਕਿ ਆਡੋ ਪਾਟ ਹੋਣਾ ਬੜਾ ਕਾਰਨ। ਠੀਕ ਹੈ, ਬੇਸ਼ੱਕ ਜਥੇਬੰਦੀਆਂ ਕਹਿੰਦੀਆਂ ਨੇ ਕਿ ਸਾਡੀ ਵਿਚਾਰਧਾਰਕ ਵਖਰੇਵੇਂ ਨੇ, ਸਾਡੀ ਵਿਚਾਰਕ ਲਾਈਨ ਵੱਖਰੀ ਹੈ, ਅਸੀਂ ਅਲੱਗ-ਅਲੱਗ ਫਰੰਟਾਂ ਦੇ ਉੱਪਰ ਲੜਦੇ ਹਾਂ, ਉਹ ਕੋਈ ਸਬੱਬ ਬਣਿਆ, ਅਸੀਂ ਇਕੱਠੇ ਹੋ ਗਏ। ਪਰ ਲੋਕਾਂ ਦੇ ਵਿੱਚ ਜਿਹੜੇ ਇੱਕ ਵੱਡਾ ਓਪੀਨੀਅਨ ਹੈ, ਲੋਕਾਂ ਦੀ ਇੱਕ ਰਾਏ ਬਣੀ ਹੋਈ ਹੈ, ਉਹ ਰਾਏ ਹੈਗੀ ਹੈ, ਲੋਕਾਂ ਨੂੰ ਲੱਗਦਾ ਕਿ ਕਿਸਾਨ ਜਥੇਬੰਦੀਆਂ ਵੱਖੋ ਵੱਖਰੀਆਂ ਹੋ ਗਈਆਂ, ਇਸ ਕਰਕੇ ਕਿਸਾਨ ਜਥੇਬੰਦੀਆਂ ਪਾਟੋ ਧਾੜ ਹੋ ਗਈਆਂ, ਹੁਣ ਕਿਸਾਨ ਜਥੇਬੰਦੀਆਂ ਦੀ ਉਹ ਸਮਰੱਥਾ ਨਹੀਂ ਰਹੀ ਹੈਗੀ। ਜਿਹੜਾ ਅਗਲਾ ਪ੍ਰੋਗਰਾਮ ਕਿਸਾਨ ਜਥੇਬੰਦੀਆਂ ਨੇ ਦਿੱਤਾ, ਉਹ ਦਿੱਤਾ ਕਿ ਅਸੀਂ ਦਸ ਮਾਰਚ ਨੂੰ ਜਿਹੜੇ ਆਮ ਆਦਮੀ ਪਾਰਟੀ ਦੇ ਮੰਤਰੀ ਨੇ, ਆਮ ਆਦਮੀ ਪਾਰਟੀ ਦੇ ਐਮ ਐਲ ਏ ਨੇ, ਇਹਨਾਂ ਦੇ ਘਰਾਂ ਦੇ ਬਾਹਰ ਅਸੀਂ ਧਰਨੇ ਦੇਵਾਂਗੇ। ਕਈ ਲੋਕ ਇਸ ਗੱਲ ਨੂੰ ਵੀ ਕਹਿ ਰਹੇ ਨੇ ਕਿ ਧਰਨੇ ਤੁਸੀਂ ਕੀ ਦਿਓਗੇ? ਲੋਕ ਸਵਾਲ ਕਰਦੇ ਨੇ ਕਿ ਧਰਨੇ ਕਾਹਦੇ ਲਈ ਧਰਨੇ ਹੋਣਗੇ, ਕਿ ਤੁਸੀਂ ਆਪਣੀ ਮੰਗਾਂ ਦੱਸੋਗੇ, ਕੀ ਦੱਸੋਗੇ ਆਮ ਆਦਮੀ ਪਾਰਟੀ ਦੇ ਐਮ ਐਲ ਏਆਂ ਨੂੰ, ਕੀ ਦੱਸੋਗੇ ਤੁਸੀਂ ਜਿਹੜੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਨੇ, ਕੀ ਉਹਨਾਂ ਨੂੰ ਦੱਸੋਗੇ? ਇਹ ਵੀ ਲੋਕ ਸਵਾਲ ਕਰ ਰਹੇ ਨੇ। ਅੱਜ ਕਿਸਾਨ ਜਥੇਬੰਦੀਆਂ ਨੂੰ ਵੀ ਸੋਚਣ ਦੀ ਲੋੜ ਹੈ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਕਿਸਾਨੀ ਹਿੱਤਾਂ ਦੀ ਖਾਤਰ ਲੜਿਆ ਜਾਵੇ, ਸਰਕਾਰ ਤੋਂ ਕੋਈ ਲੋਕ ਭਲਾਈ ਦਾ ਫੈਸਲਾ, ਕਿਸਾਨੀ ਭਲਾਈ ਦਾ ਫੈਸਲਾ ਕਰਾਇਆ ਜਾਵੇ, ਇਹ ਸਭ ਕੁਝ ਉਦੋਂ ਹੀ ਸੰਭਵ ਹੋ ਸਕਦਾ ਜੇ ਤੁਸੀਂ ਇੱਕ ਮੁੱਠ ਹੋ ਕੇ ਕਿਸੇ ਗੱਲ ਦੇ ਉੱਪਰ ਕੋਈ ਸਟਰਗਲ ਸ਼ੁਰੂ ਕਰਦੇ ਹੋ, ਕੋਈ ਮੂਵਮੈਂਟ ਸ਼ੁਰੂ ਕਰਦੇ ਹੋ। ਜੇ ਤੁਸੀਂ ਅੱਡੋ ਪਾਟ ਹੋ ਕੇ ਲੜਦੇ ਹੋ, ਫਿਰ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਜਿਹੜੀ ਇਬ ਹੋਈ ਹੈ, ਇਹ ਹੁੰਦੀ ਹੋ ਰਹੂਗੀ।